ਹਾਂਜੀ, ਆਪਾਂ ਜੀ ਅੰਗੂਰਾਂ ਦੀ ਇਹ ਮਠਿਆਈ ਬਣਾਈ ਹੈਗੀ ਆ ਗ੍ਰੇਪਸ ਦੀ, ਜਿਹੜੀ ਬਹੁਤ ਹੀ ਵਧੀਆ ਬਣੀ ਆ। ਹਾਂਜੀ, ਬਹੁਤ ਵਧੀਆ ਜੰਮ ਗਈ ਹੈਗੀ ਆ ਇਹ ਵਾਲੀ ਮਠਿਆਈ। ਹਾਂਜੀ, ਥੋੜੀ ਹੈਲਥੀ ਵੀ ਹੁੰਦੀ ਆ ਤੇ ਸਵਾਦ ਵੀ ਬਹੁਤ ਹੁੰਦੀ ਆ। ਜ਼ਰੂਰ ਆਪਾਂ ਨੂੰ ਜੀ ਗ੍ਰੇਪਸ ਦੀ ਮਠਿਆਈ ਬਣਾਉਣੀ ਚਾਹੀਦੀ ਆ। ਮੈਂ ਤੁਹਾਨੂੰ ਇੱਕ ਦਿਖਾਉਣੀ ਆ ਚੱਕ ਜੀ, ਬਹੁਤ ਹੀ ਵਧੀਆ ਇਹਦਾ ਟੈਕਸਚਰ ਵੀ ਹੈਗਾ ਤੇ ਜੰਮ ਵੀ ਬਹੁਤ ਵਧੀਆ ਗਈ ਹੈਗੀ ਆ। ਦੋ ਤਿੰਨ ਵੀਕਾਂ ਬਹੁਤ ਵਧੀਆ ਰਹਿੰਦੀ, ਆਪਾਂ ਨੂੰ ਜ਼ਰੂਰ ਬੱਚਿਆਂ ਨੂੰ ਬਣਾ ਕੇ ਦੇਣੀ ਚਾਹੀਦੀ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਮਠਿਆਈ, ਜਿਹੜੀ ਕਿ ਆਪਾਂ ਗ੍ਰੇਪਸ ਦੀ ਮਠਿਆਈ ਬਣਾਵਾਂਗੇ। ਮਠਿਆਈ ਬਣਾਉਣ ਨੂੰ ਜੀ ਆਪਾਂ ਇਹ ਗ੍ਰੇਪਸ ਲਏ ਹੈਗੇ ਆ। ਜਿੰਨੇ ਵੀ ਤੁਸੀਂ ਬਣਾਉਣੀ ਹੈਗੀ ਆ, ਉਹਦੇ ਹਿਸਾਬ ਨਾਲ ਤੁਸੀਂ ਗ੍ਰੇਪਸ ਲੈ ਲੈਣੇ ਆ। ਜਿੰਨੇ ਵੀ ਪੌਂਡ ਲੈਣੇ ਆ, ਦੋ ਪੌਂਡ ਲੈਣੇ ਆ ਜਾਂ ਜ਼ਿਆਦਾ ਵੀ ਲੈਣੇ ਹੈਗੇ। ਮੇਕ ਸ਼ੋਰ ਜੀ ਤੁਸੀਂ ਦੇਖਣਾ ਗ੍ਰੇਪਸ ਇਹ ਵਧੀਆ ਹੋਣੇ ਚਾਹੀਦੇ ਆ। ਜੇ ਸੀਡਲੈਸ ਆ ਤੇ ਹੋਰ ਵੀ ਵਧੀਆ ਹੈਗਾ ਆ। ਹੁਣ ਜੀ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਵਾਸ਼ ਕਰਨਾ ਆ। ਮੈਂ ਆਲਰੇਡੀ ਇਹਨਾਂ ਨੂੰ ਵਾਸ਼ ਕਰ ਲਿਆ ਹੈਗਾ ਆ। ਤੇ ਵਾਸ਼ ਕਰਕੇ ਆਪਾਂ ਜੀ ਇਹਨਾਂ ਨੂੰ ਗ੍ਰਾਈਂਡਰ ਦੇ ਵਿੱਚ ਇੱਦਾਂ ਗ੍ਰਾਈਂਡ ਕਰ ਲੈਣਾ, ਤਾਂ ਫਿਰ ਆਪਾਂ ਇਹਨਾਂ ਦਾ ਜਿਹੜਾ ਜੂਸ ਹੈਗਾ ਉਹ ਸਟੇਨ ਕਰਕੇ ਹਾਂਜੀ ਸੈਪਰੇਟ ਕਰ ਲੈਣਾ। ਤਾਂ ਬਾਅਦ ਦੇ ਵਿੱਚ ਆਪਾਂ ਵੀ ਫਰਾਈ ਪੈਨ ਦੇ ਵਿੱਚ ਪਾ ਕੇ ਤੇ ਇਹਦੀ ਆਪਾਂ ਜੀ ਸਵੀਟ ਬਣਾਉਣੀ ਹੈਗੀ ਆ। ਮਠਿਆਈ ਜਿਹੜੀ ਹੈਗੀ ਬਹੁਤ ਹੀ ਵਧੀਆ ਬਣਦੀ ਆ ਤੇ ਬਹੁਤ ਟੇਸਟੀ ਬਣਦੀ ਆ। ਚਲੋ ਹੁਣ ਆਪਾਂ ਇਹਨੂੰ ਗ੍ਰਾਈਂਡਰ ਦੇ ਵਿੱਚ ਪਾ ਲੈਂਦੇ ਆ। ਹਾਂਜੀ, ਇਹਦੇ ਵਿੱਚ ਆਪਾਂ ਇੱਕ ਗਲਾਸ ਜੀ ਪਾਣੀ ਦਾ ਪਾ ਲੈਣਾ ਆ। ਹਾਂਜੀ, ਇਹ ਜਦੋਂ ਗ੍ਰਾਈਂਡ ਹੋ ਗਏ ਬਹੁਤ, ਹਾਂਜੀ ਹਾਫ ਹੀ ਰਹਿ ਜਾਣੇ ਹੈਗੇ ਆ। ਇਹਦੇ ਵਿੱਚ ਆਪਾਂ ਹਾਂਜੀ ਆ ਪਾਣੀ ਪਾ ਦੇਣਾ ਹੈਗਾ ਆ। ਇੱਕ ਕੱਪ ਹੈਗਾ ਜੀ ਇਹ। ਹਾਂਜੀ, ਆਪਾਂ ਇਹਨਾਂ ਨੂੰ ਗ੍ਰਾਈਂਡ ਕਰਦੇ ਹਾਂ ਤੇ ਬਾਅਦ ਦੇ ਵਿੱਚ ਇਹਦਾ ਜੂਸ ਜਿਹੜਾ ਹੈਗਾ ਆਪਾਂ ਉਹਨੂੰ ਸਟੇਨਰ ਦੇ ਨਾਲ ਸਟੇਨ ਕਰ ਲੈਣਾ। ਹਾਂਜੀ, ਆਪਣੇ ਜਿਹੜੇ ਗ੍ਰੇਪਸ ਸੀ ਜੀ ਆਪਾਂ ਉਹ ਸਾਰੇ ਗ੍ਰਾਈਂਡ ਕਰ ਲਏ ਆ। ਇਸ ਤਰ੍ਹਾਂ ਦਾ ਇਹਨਾਂ ਦੀ ਪਲਪ ਜੇ ਜਿੱਦਾਂ ਹੁਣ ਇਹ ਮਿਕਸ ਹੋ ਗਿਆ। ਹੁਣ ਇਹਨੂੰ ਆਪਾਂ ਸਟੇਨਰ ਲੈ ਕੇ ਤਾਂ ਸਟੇਨ ਕਰ ਲੈਣਾ, ਜਿੱਦਾਂ ਆਪਾਂ ਕਹਿ ਦਿੰਦੇ ਇਹਨੂੰ ਆਪਾਂ ਪੁਣ ਲੈਣਾ, ਜੂਸ ਆਪਣਾ ਸੈਪਰੇਟ ਕੱਢ ਲੈਣਾ ਹੈਗਾ ਆ। ਹੁਣ ਆਪਾਂ ਇਹਦੇ ਵਿੱਚ ਪਾ ਕੇ ਤੇ ਇਹਨੂੰ ਸਾਰਿਆਂ ਨੂੰ ਸਟੇਨ ਕਰ ਲੈਣਾ। ਹਾਂਜੀ ਹਾਂਜੀ ਜੇ ਜ਼ਿਆਦਾ ਬਰੀਕ ਜਾਲੀ ਆ ਤਾਂ ਫਿਰ ਥੋੜਾ ਟਾਈਮ ਲੱਗ ਜਾਂਦਾ ਆਪਣਾ ਇਹ, ਕਿਉਂਕਿ ਵਿੱਚ ਹੁੰਦੀਆਂ ਹੈਗੇ ਛਿਲਕੇ ਜਿਹੇ ਰਹਿ ਜਾਂਦੇ ਹੈਗੇ ਆ। ਇਸ ਤਰ੍ਹਾਂ ਆਪਾਂ ਕਿਸੇ ਸਪੂਨ ਦੀ ਹੈਲਪ ਨਾਲ, ਚਮਚੇ ਦੇ ਨਾਲ ਇਹਨੂੰ ਹਿਲਾਈ ਜਾਣਾ ਤੇ ਫਿਰ ਆਪਣਾ ਸਾਰਾ ਹੀ ਜੂਸ ਹਾਂਜੀ ਸੈਪਰੇਟ ਹੋ ਜਾਂਦਾ ਹੈਗਾ ਆ। ਹਾਂਜੀ, ਕਈ ਗ੍ਰੇਪਸ ਵਿੱਚ ਕਈ ਵਾਰੀ ਰਹਿ ਜਾਂਦੇ, ਉਹ ਫਿਰ ਗ੍ਰਾਈਂਡ ਨਹੀਂ ਹੁੰਦੇ ਹੈਗੇ। ਇਸ ਤਰ੍ਹਾਂ ਆਪਾਂ ਇਹ ਸਾਰਾ ਜੂਸ ਜਿਹੜਾ ਹਾਂਜੀ ਇਹਨੂੰ ਸਟੇਨ ਕਰ ਲੈਣਾ ਹੈਗਾ ਆ। ਹਾਂਜੀ, ਚੰਗੀ ਤਰ੍ਹਾਂ ਆਪਾਂ ਕੱਢ ਲੈਣਾ ਹੈਗਾ ਸਾਰਾ ਹੀ ਜਿੱਦਾਂ, ਪਰ ਇਹਨੂੰ ਹੌਲੀ ਹੌਲੀ ਇਹਨੂੰ ਆਪਾਂ ਨੂੰ ਹਿਲਾਉਣਾ ਪੈਣਾ ਆ।
ਹਾਂਜੀ, ਆਪਾਂ ਜਿਹੜੇ ਗ੍ਰੇਪਸ ਗ੍ਰਾਈਂਡ ਕੀਤੇ ਸੀ ਉਹਨਾਂ ਨੂੰ ਆਪਾਂ ਹਾਂਜੀ ਇਹਨਾਂ ਨੂੰ ਪੁਣ ਲਿਆ ਹੈਗਾ ਪੂਣੀ ਦੇ ਨਾਲ, ਜਿੱਦਾਂ ਇਹਦੇ ਛਿਲਕੇ ਵਗੈਰਾ ਆਪਾਂ ਕੱਢ ਦਿੱਤੇ ਜਿਹੜੀ ਪਲਪ ਸੀਗੀ। ਤੇ ਆਪਣੇ ਕੋਲ ਹੁਣ ਉਹਦਾ ਜੂਸ ਜਿਹੜਾ ਸਾਰਾ ਹੈਗਾ ਜੀ। ਇਹਦੇ ਵਿੱਚ ਜੀ ਆਪਾਂ ਮਿਣ ਲਿਆ ਹੈਗਾ ਇਹਨੂੰ, ਤੇ ਤੁਸੀਂ ਵੀ ਮੈਜਰਮੈਂਟ ਕਰ ਲੈਣੀ, ਕੋਈ ਵੀ ਕੱਪ ਲੈਣਾ। ਇਹ ਚਾਰ ਕੱਪ ਹੈਗੇ ਆ ਜਿਹੜੇ ਇਹ ਜੂਸ ਦੇ ਹੈਗੇ ਆ। ਤਾਂ ਹੁਣ ਆਪਾਂ ਇਹਦੇ ਵਿੱਚ ਇੱਕ ਕੱਪ ਜਿਹੜਾ ਕੋਰਨ ਸਟਾਰਚ ਹੁੰਦਾ ਆ ਉਹ ਪਾਵਾਂਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਪਹਿਲਾਂ ਹੀ ਮਿਕਸ ਕਰ ਲੈਣਾ, ਫੇਰ ਹੀ ਆਪਾਂ ਬਾਅਦ ਦੇ ਵਿੱਚ ਫਰਾਈ ਪੈਨ 'ਚ ਪਾਉਣਾ ਹੈਗਾ ਜਿੱਦਾਂ, ਕਿਉਂਕਿ ਨਹੀਂ ਤਾਂ ਇਹਦੇ ਵਿੱਚ ਲੰਪਸ ਵਗੈਰਾ ਬਣ ਜਾਂਦੇ ਹੈਗੇ, ਫਿਰ ਮਿਕਸ ਨਹੀਂ ਹੁੰਦਾ ਚੰਗੀ ਤਰ੍ਹਾਂ। ਇਹਨੂੰ ਚੰਗੀ ਤਰ੍ਹਾਂ ਆਪਾਂ ਪਹਿਲਾਂ ਹੀ ਹਿਲਾ ਲੈਣਾ ਹੈਗਾ, ਇਹਨੂੰ ਜੂਸ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈਗਾ ਆ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਸ਼ੂਗਰ ਪਾਉਣੀ ਹੈਗੀ ਆ, ਹੋਰ ਕਈ ਵਾਰ ਗ੍ਰੇਪਸ ਜ਼ਿਆਦਾ ਨਹੀਂ ਮਿੱਠੇ ਹੁੰਦੇ, ਪਰ ਜੇ ਤੁਸੀਂ ਨਹੀਂ ਪਾਉਣੀ ਤਾਂ ਤੁਸੀਂ ਸਕਿਪ ਕਰ ਸਕਦੇ ਆ, ਤੁਸੀਂ ਐਦਾਂ ਹੀ ਬਣਾ ਸਕਦੇ ਆ। ਹਾਂਜੀ, ਨੈਚੁਰਲ ਸ਼ੂਗਰ ਦੇ ਨਾਲ ਹੀ ਜਿੰਨੀ ਵੀ ਹੈਗੀ ਆ, ਤੁਹਾਡੇ ਤੇ ਹੀ ਹੈਗਾ ਤੁਸੀਂ ਕਿਸ ਤਰ੍ਹਾਂ ਬਣਾਉਣਾ ਚਾਹੁੰਦੇ ਹੈਗੇ ਆ। ਹਾਂਜੀ, ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਸ਼ੂਗਰ ਪਾਉਂਗੀ, ਇਹਨੂੰ ਵਿੱਚ ਮਿਕਸ ਕਰ ਦੇਣਾ ਆ। ਪੌਣਾ ਕੱਪ ਹੈਗਾ ਇਹ ਜਿਹੜਾ ਹੈਗਾ ਆ, ਇਹ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣੀ ਆ। ਹਾਂਜੀ, ਹੁਣ ਆਪਾਂ ਸਟੋਵ ਨੂੰ ਔਨ ਕਰ ਲੈਣਾ ਹੈਗਾ ਤੇ ਇਹਨੂੰ ਆਪਾਂ ਫਰਾਈ ਪੈਨ ਦੇ ਵਿੱਚ ਹਾਂਜੀ ਪਾ ਦੇਣਾ ਹੈਗਾ ਤੇ ਇਹਨੂੰ ਆਪਾਂ ਪਕਾਉਣਾ ਹੈਗਾ ਹੁਣ, ਜਿੱਦਾਂ ਗਾੜਾ ਕਰਨਾ ਹੈਗਾ ਆ। ਹਾਂਜੀ, ਇਹ ਸਾਰੇ ਜਿਹੜਾ ਮਿਕਸਚਰ ਹੈਗਾ ਆਪਣਾ ਇਹਦੇ ਵਿੱਚ ਪਾ ਦੇਣਾ। ਹਾਂਜੀ, ਹੁਣ ਆਪਾਂ ਇਹਨੂੰ ਜੀ ਹੌਲੀ ਹੌਲੀ ਹਿਲਾਈ ਜਾਣਾ ਹੈਗਾ ਆ ਚੰਗੀ ਤਰ੍ਹਾਂ। ਇਹਨੂੰ ਜਦੋਂ ਉਬਾਲਾ ਆ ਗਿਆ ਜਿੱਦਾਂ ਇਹ ਫਿਰ ਹੌਲੀ ਹੌਲੀ ਸੰਘਣਾ ਹੋਣ ਲੱਗ ਗਿਆ, ਪਰ ਬਹੁਤ ਜ਼ਿਆਦਾ ਹੀਟ ਤੇ ਨਹੀਂ ਜਿਹੜਾ ਇਹ ਕੋਰਨ ਸਟਾਰਚ ਹੁੰਦਾ ਇਹ ਫਿਰ ਥੱਲੇ ਲੱਗਣ ਲੱਗ ਜਾਂਦਾ ਆ। ਹੌਲੀ ਹੌਲੀ ਆਪਾਂ ਇਹਨੂੰ ਹੁਣ ਪਕਾਵਾਂਗੇ ਜੀ। ਆਪਣਾ ਜੀ ਇਹ ਮਿਕਸਚਰ ਜਿਹੜਾ ਗ੍ਰੇਪਸ ਦਾ ਹੈਗਾ, ਅੰਗੂਰ ਦਾ, ਹਾਂਜੀ ਥੋੜ੍ਹਾ ਜਿਹਾ ਹੁਣ ਜੀ ਇਹ ਸੰਘਣਾ ਹੋ ਗਿਆ ਆ, ਕਿਉਂਕਿ ਇਹਨੂੰ ਆਪਾਂ ਨੂੰ ਬਹੁਤ ਛੇਤੀ ਹਿਲਾਉਣਾ ਪੈਂਦਾ, ਨਹੀਂ ਤੇ ਬਹੁਤ ਜਲਦੀ ਹਾਂਜੀ ਥੱਲੇ ਲੱਗ ਜਾਂਦਾ ਜਿਹੜਾ ਕੋਰਨ ਸਟਾਰਚ ਹੁੰਦਾ ਹੈਗਾ ਆ। ਹੀਟ ਨਹੀਂ ਆਪਾਂ ਜ਼ਿਆਦਾ ਕਰ ਸਕਦੇ। ਹਾਂਜੀ, ਜੇ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਰੱਖਣਾ ਹੈਗਾ, ਆਹੀ ਕਲਰ ਰੱਖਣਾ ਨੈਚੁਰਲੀ, ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਆ। ਪਰ ਜੇ ਤੁਸੀਂ ਘਰ ਦੇ ਵਿੱਚ ਹੀ ਖਾਣਾ ਤਾਂ ਇਸ ਤਰ੍ਹਾਂ ਰੱਖ ਸਕਦੇ। ਜੇ ਤੁਸੀਂ ਵੀਡੀਓ ਬਣਾਉਣੀ ਤਾਂ ਤੁਹਾਡੀ ਲੁੱਕ ਹੋਰ ਵੀ ਨਾਈਸ ਲੱਗੇ, ਫਿਰ ਹਾਂਜੀ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਫੂਡ ਕਲਰ ਦੇ ਦੋ ਡ੍ਰੌਪ ਪਾਵਾਂਗੇ, ਗ੍ਰੀਨ ਜਿਹੜਾ ਹੈਗਾ ਆ, ਉਹਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦੇਣਾ ਆ। ਬਸ ਹੀ ਹੁਣ ਆਪਾਂ ਹਿਲਾਈ ਜਾਣਾ ਇਹਨੂੰ ਚੰਗੀ ਤਰ੍ਹਾਂ, ਕਿਉਂਕਿ ਜਦੋਂ ਇਸ ਸਟੇਜ ਤੇ ਆਉਂਦਾ ਤਾਂ ਫਿਰ ਬਹੁਤ ਜ਼ਿਆਦਾ ਇਹਨੂੰ ਹਿਲਾਉਣਾ ਪੈਂਦਾ ਇੱਕਦਮ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਨਾ ਹੈਗਾ ਆ।
ਤੁਸੀਂ ਕੋਈ ਵੀ ਹਾਂਜੀ ਟਰੇ ਲੈ ਲੈਣੀ ਆ, ਉਹਨੂੰ ਗਰੀਸ ਕਰਕੇ ਰੱਖ ਲੈਣੀ ਆ, ਜਾਂ ਤੁਹਾਡੇ ਕੋਲ ਜਿਹੜਾ ਕੇਕ ਬਣਾਉਣ ਵਾਲੀ ਗੋਲ ਹੁੰਦਾ ਹੈਗਾ ਆ ਕੇਕ ਪੈਨ, ਤੁਸੀਂ ਉਹ ਵੀ ਲੈ ਸਕਦੇ ਹੈਗੇ ਆ। ਹਾਂਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾਉਣਾ ਆ, ਅਜੇ ਕੰਟੀਨਿਊ ਇੱਦਾਂ ਹਿਲਾਈ ਜਾਣਾ ਹੈਗਾ ਆ। ਐਂਡ ਤੇ ਆ ਕੇ ਫਿਰ ਇਹ ਬਹੁਤ ਜਲਦੀ ਹਾਂਜੀ ਥਿੱਕ ਹੋ ਜਾਂਦਾ ਹੈਗਾ ਆ। ਹਾਂਜੀ, ਆਪਣਾ ਮਠਿਆਈ ਦਾ ਮਿਸ਼ਰਣ ਜਿਹੜਾ ਆ ਹਾਂਜੀ ਕਾਫੀ ਥਿੱਕ ਹੋ ਗਿਆ ਆ। ਹੁਣ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਦੋ ਤੋਂ ਤਿੰਨ ਚਮਚੇ ਘਿਓ ਦੇ ਪਾਉਣੇ ਹੈਗੇ ਆ। ਫਿਰ ਆਪਾਂ ਇਹਨੂੰ ਥੋੜ੍ਹਾ ਜਿਹਾ ਫਿਰ ਪਕਾਉਣਾ ਹੈਗਾ ਆ। ਹਜੇ ਆਪਾਂ ਦੋ ਚਮਚੇ ਹੀ ਪਾਵਾਂਗੇ ਇਹਦੇ ਵਿੱਚ। ਹਾਂਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਦੇਣਾ ਹੈਗਾ ਆ। ਚੰਗੀ ਤਰ੍ਹਾਂ ਘਿਓ ਨੂੰ ਆਪਾਂ ਮਿਕਸ ਕਰ ਦੇਣਾ ਹੈ। ਹਾਂਜੀ, ਜਦ ਤੀਂ ਆਪਣਾ ਥਿੱਕ ਹੁੰਦਾ ਆ, ਆਪਾਂ ਇਸ ਤਰ੍ਹਾਂ ਕੋਈ ਵੀ ਟਰੇ ਲੈ ਲੈਣੀ ਆ, ਜਾਂ ਤੁਸੀਂ ਕੇਕ ਵਾਲੀ ਜਿਹੜੀ ਗੋਲ ਹੁੰਦੀ ਉਹ ਵੀ ਲੈ ਸਕਦੇ ਆ, ਕੇਕ ਬਣਾਉਣ ਵਾਲੀ ਵੀ। ਇਹਦੇ ਵਿੱਚ ਜੀ ਆਪਾਂ ਹੁਣ ਇਹਨੂੰ ਥੋੜ੍ਹਾ ਜਿਹਾ ਘਿਓ ਲਾ ਦੇਣਾ ਹੈਗਾ। ਪਹਿਲਾਂ ਮੈਂ ਥੋੜ੍ਹਾ ਲਾਇਆ ਵੀ, ਇੱਕ ਵਾਰ ਥੋੜ੍ਹਾ ਜਿਹਾ ਹੋਰ ਲਾ ਦਿੰਦੀ ਹਾਂ। ਹਾਂਜੀ, ਪਹਿਲਾਂ ਆਪਾਂ ਨਾਲ ਨਾਲ ਹਿਲਾਈ ਵੀ ਜਾਣਾ ਹੈਗਾ ਆ। ਆਲਮੋਸਟ ਆਪਣਾ ਹੁਣ ਸੰਘਣਾ ਹੋਣ ਵਾਲਾ ਹੀ ਆ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਇਹਨੂੰ ਇੱਕ ਦੋ ਮਿੰਟ ਆਪਾਂ ਹੋਰ ਕਰਨਾ ਹੈਗਾ ਆ, ਫਿਰ ਆਪਾਂ ਸਟੋਵ ਨੂੰ ਬੰਦ ਕਰ ਦੇਣਾ ਹੈਗਾ ਆ। ਹਾਂਜੀ, ਇਹਦੇ ਤੁਸੀਂ ਟਰੇ ਲੈ ਕੇ ਤੇ ਇਹਦੇ ਵਿੱਚ ਕੁਛ ਵੀ ਜਿਹੜੇ ਵੀ ਤੁਸੀਂ ਚੀਜ਼ ਨਾਲ ਗਾਰਨਿਸ਼ ਕਰਨਾ ਹੈਗਾ ਆ, ਉਹ ਤੁਸੀਂ ਇਹਦੇ ਵਿੱਚ ਹਾਂਜੀ ਇੱਦਾਂ ਪਾ ਸਕਦੇ ਆ। ਟਰੇ ਦੇ ਵਿੱਚ ਤੁਸੀਂ ਮਗਜ ਲੈ ਲਓ, ਜੋ ਵੀ ਡਰਾਈ ਫਰੂਟ ਪਾਣੇ ਹੈਗੇ ਆ, ਉਹ ਆਪਾਂ ਪਹਿਲਾਂ ਹੀ ਹਾਂਜੀ ਇਹਨੂੰ ਇੱਦਾਂ ਥੱਲੇ ਪਾ ਲੈਣੇ ਟਰੇ ਦੇ ਉੱਤੇ। ਇਹਦੇ ਆਪਾਂ ਜਿਹੜਾ ਮਿਸ਼ਰਣ ਹੈਗਾ ਆਪਣਾ ਪਾ ਦੇਣਾ ਹੈਗਾ। ਇਹਦੇ ਨਾਲ ਫਿਰ ਜੀ ਲੁੱਕ ਬਹੁਤ ਹੀ ਵਧੀਆ ਲੱਗਦੀ ਆ। ਜੋ ਵੀ ਤੁਸੀਂ ਲਾਈਕ ਕਰਦੇ ਆ, ਬਦਾਮ, ਪਿਸਤਾ, ਹਾਂਜੀ ਮਗਜ਼ ਵਗੈਰਾ ਪਾ ਸਕਦੇ ਹੈਗੇ ਆ। ਮੇਰੇ ਕੋਲੇ ਹਾਂਜੀ ਡਰਾਈ ਫਰੂਟ ਮੈਂ ਮਿਕਸ ਕੀਤੇ ਹੈਗੇ, ਉਹਦੇ ਵਿੱਚ ਬਦਾਮ, ਪਿਸਤਾ ਤੇ ਥੋੜ੍ਹੇ ਜਿਹੇ ਮਗਜ਼ ਹੈਗੇ ਆ, ਇਹ ਜਿਹੜੇ ਹੁੰਦੇ ਆ ਚਾਰੇ ਮਗਜ਼। ਹਾਂਜੀ, ਹੁਣ ਰੈਡੀ ਆ ਆਪਣੀ ਟਰੇ ਤੇ ਇਹਦੇ ਉੱਤੇ ਆਪਾਂ ਆਪਣਾ ਜਿਹੜਾ ਮਿਸ਼ਰਣ ਆ ਰੈਡੀ ਹੋ ਗਿਆ ਤੇ ਪਾ ਦੇਣਾ ਹੈਗਾ ਆ। ਹਾਂਜੀ, ਬਸ ਜਦੋਂ ਇਹ ਇੱਦਾਂ ਫਰਾਈ ਪੈਨ ਦੇ ਨਾਲ ਨਹੀਂ ਲੱਗਦਾ ਹੈਗਾ, ਆਪਣੇ ਆਪ ਹੀ ਮੂਵ ਹੁੰਦਾ, ਦਿਸ ਮੀਨ ਆਪਣਾ ਫਿਰ ਰੈਡੀ ਹੋਣ ਵਾਲਾ ਹੀ ਹੁੰਦਾ। ਹਾਂਜੀ, ਥੋੜ੍ਹਾ ਜਿਹਾ ਹਿਲਾ ਕੇ ਤਾਂ ਆਪਾਂ ਫਿਰ ਇਹਨੂੰ ਸਟੋਵ ਨੂੰ ਬੰਦ ਕਰ ਦੇਣਾ ਹੈਗਾ ਆ। ਹਾਂਜੀ, ਇਹ ਜੀ ਅੰਗੂਰਾਂ ਦੀ ਮਿਠਾਈ ਬਹੁਤ ਹੀ ਵਧੀਆ ਬਣਦੀ ਹੈਗੀ ਆ ਤੇ ਬਹੁਤ ਸਵਾਦ ਵੀ ਹੁੰਦੀ ਹੈਗੀ ਆ। ਜ਼ਰੂਰ ਜੀ ਆਪਾਂ ਨੂੰ ਬਣਾਉਣੀ ਚਾਹੀਦੀ ਹੈ, ਇਹ ਡਿਫਰੈਂਟ ਚੀਜ਼ ਵੀ ਹੈਗੀ ਆ, ਬਹੁਤ ਵਧੀਆ ਬਣਦੀ ਆ। ਹਾਂਜੀ, ਹੁਣ ਮੈਂ ਜੀ ਸਟੋਵ ਨੂੰ ਕਰ ਦੂੰਗੀ ਬੰਦ। ਹੁਣ ਆਪਾਂ ਇਹਨੂੰ ਟਰੇ ਦੇ ਵਿੱਚ ਪਾ ਦੇਣਾ ਹੈਗਾ ਆ। ਗਰਮ ਗਰਮ ਨੂੰ ਹੀ ਆਪਾਂ ਇਸ ਤਰ੍ਹਾਂ ਹਾਂਜੀ ਪਾ ਦੇਣਾ ਹੈਗਾ ਆ। ਬਾਅਦ ਦੇ ਵਿੱਚ ਆਪਾਂ ਇਹਨੂੰ ਟਰੇ ਦੇ ਵਿੱਚ ਸੈੱਟ ਕਰ ਦੇਣਾ ਹੈਗਾ ਆ।
ਥੋੜੀ ਜਿਹੀ ਹਾਂਜੀ ਇਹ ਜੈਲੀ ਟਾਈਪ ਹੁੰਦੀ ਹੈਗੀ ਸਵੀਟ ਜਿਹੜੀ ਹੈਗੀ ਆ। ਆਪਣੇ ਜੀ ਇਹ ਜਿਹੜਾ ਹੈਗਾ ਆ ਅੰਗੂਰਾਂ ਦੀ ਮਠਿਆਈ ਦਾ ਜਿਹੜਾ ਆਪਣਾ ਮਿਸ਼ਰਣ ਹੈਗਾ ਬਣ ਗਿਆ, ਤਾਂ ਆਪਾਂ ਟਰੇ ਦੇ ਵਿੱਚ ਹੁਣ ਇਹਨੂੰ ਪਾ ਦਿੱਤਾ ਹੈਗਾ। ਇਸ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਦੇਣਾ ਹੈਗਾ ਆ। ਜਿੱਦਾਂ ਦੀ ਵੀ ਟਰੇ ਹੈਗੀ ਆ, ਤੁਸੀਂ ਜਿੰਨਾ ਵੀ ਤੁਹਾਡੇ ਕੋਲ ਹੈਗਾ ਸਮਾਨ ਓਡੀ ਕੁ ਤੁਸੀਂ ਟਰੇ ਲੈ ਲਓ। ਇਹਨੂੰ ਜੀ ਆਪਾਂ ਇੱਕ ਘੰਟੇ ਲਈ ਇੱਦਾਂ ਰੂਮ ਟੈਂਪਰੇਚਰ ਤੇ ਰਹਿਣ ਦੇਣਾ ਹੈਗਾ ਆ, ਫਿਰ ਇਹ ਚੰਗੀ ਤਰ੍ਹਾਂ ਸੈੱਟ ਹੋ ਜਾਊਗਾ। ਬਾਅਦ ਦੇ ਵਿੱਚ ਫਿਰ ਆਪਾਂ ਪੀਸ ਜਿਹਦੇ ਕੱਟ ਲੈਣੇ ਹੈਗੇ ਆ। ਹੁਣ ਇਸ ਤਰ੍ਹਾਂ ਆਪਾਂ ਰਹਿਣ ਦੇਣਾ, ਇੱਦਾਂ ਆਪਾਂ ਇਹਨੂੰ ਟੈਪ ਵੀ ਕਰ ਸਕਦੇ ਹਾਂ ਜਿੱਥੇ ਵੀ ਜਾਂਦਾ ਹੈਗਾ ਆ। ਇੱਕ ਘੰਟੇ ਲਈ ਆਪਾਂ ਹੁਣ ਇਹਨੂੰ ਇਸ ਤਰ੍ਹਾਂ ਹੀ ਪਿਆ ਰਹਿਣ ਦੇਣਾ ਰੂਮ ਟੈਂਪਰੇਚਰ ਤੇ, ਤੇ ਫਿਰ ਆਪਾਂ ਇਹਦੇ ਪੀਸਸ ਬਣਾ ਲੈਣੇ ਆ। ਹਾਂਜੀ, ਆਪਾਂ ਜੀ ਇਹ ਗ੍ਰੇਪਸ ਦੀ ਜਿਹੜੀ ਬਰਫੀ ਬਣਾਈ ਹੈ ਅੰਗੂਰਾਂ ਦੀ, ਤੇ ਇਹਨੂੰ ਆਪਾਂ ਟਰੇ ਦੇ ਵਿੱਚ ਪਾ ਕੇ ਰੱਖਿਆ ਸੀਗਾ। ਹੁਣ ਇਹ ਜੀ ਬਹੁਤ ਵਧੀਆ ਜੰਮ ਗਈ ਹੈਗੀ ਆ। ਤੇ ਹੁਣ ਆਪਾਂ ਇਹਨੂੰ ਟਰੇ ਦੇ ਵਿੱਚੋਂ ਕੱਢ ਕੇ ਤੇ ਫਿਰ ਆਪਾਂ ਜੀ ਇਹਦੇ ਪੀਸਸ ਕੱਟ ਲੈਣੇ ਹੈਗੇ ਆ। ਜਦੋਂ ਵੀ ਆਪਾਂ ਜੀ ਇਹਨੂੰ ਟਰੇ ਦੇ ਵਿੱਚੋਂ ਕੱਢਣਾ ਤੇ ਆਪਾਂ ਇਸ ਤਰ੍ਹਾਂ ਇਹਨੂੰ ਜਿੱਦਾਂ ਮੋਧੀ ਕਰਕੇ ਨਾ ਟਰੇ ਨੂੰ ਤੇ ਫੱਟੀ ਦੇ ਉੱਤੇ ਆਪਾਂ ਇਦਾਂ ਟਰਨ ਕਰ ਦੇਣੀ ਆ, ਤੇ ਫਿਰ ਇਹ ਬਹੁਤ ਵਧੀਆ ਨਿਕਲ ਆਉਂਦੀ। ਹੁਣ ਜੀ ਆਪਾਂ ਇਹਨੂੰ ਬਾਹਰ ਕੱਢ ਲੈਂਦੇ। ਹਾਂਜੀ, ਆਪਾਂ ਜੀ ਜਿਹੜੀ ਇਹ ਗ੍ਰੇਪਸ ਦੀ ਬਰਫੀ ਬਣਾਈ ਆ, ਹੁਣ ਇਹਨੂੰ ਆਪਾਂ ਟਰੇ ਚੋਂ ਬਾਹਰ ਕਰ ਲਿਆ। ਇਹਨੂੰ ਇਸ ਤਰ੍ਹਾਂ ਆਪਾਂ ਟਰੇ ਨੂੰ ਟਰਨ ਕਰ ਲਿਆ ਹੈਗਾ ਆ। ਤੇ ਹੁਣ ਆਪਾਂ ਜੀ ਇਹਦੇ ਪੀਸਸ ਕੱਟ ਲੈਣੇ ਹੈਗੇ ਆ। ਆਪਾਂ ਜੀ ਇਹ ਜਿਹੜੀ ਅੰਗੂਰਾਂ ਦੀ ਆਪਾਂ ਮਠਿਆਈ ਬਣਾਈ ਆ ਬਰਫੀ ਜੀ, ਆਪਾਂ ਹੁਣ ਕੱਟ ਲਈ ਹੈਗੀ ਆ, ਪੀਸ ਜਿਹਦੇ ਕੱਟ ਲਏ ਹੈ ਆ। ਇਹ ਜੀ ਬਹੁਤ ਹੀ ਵਧੀਆ ਮਠਿਆਈ ਬਣੀ ਆ। ਦੇਖੋ ਜੀ, ਸੌਫਟ ਵੀ ਬਹੁਤ ਹੈਗੀ ਆ, ਕਿਉਂਕਿ ਇਹ ਮਠਿਆਈ ਜਿਹੜੀ ਹੁੰਦੀ ਆ ਥੋੜੀ ਜਿਹੀ ਜੈਲੀ ਟਾਈਪ ਹੁੰਦੀ ਹੈਗੀ ਆ, ਕਿਉਂਕਿ ਫਰੂਟ ਦੀ ਹੁੰਦੀ ਹੈਗੀ ਆ ਤੇ ਜ਼ਿਆਦਾ ਸੌਫਟ ਹੁੰਦੀ ਹੈਗੀ ਆ। ਇਹ ਜੀ ਬਹੁਤ ਹੀ ਵਧੀਆ ਤੇ ਬਹੁਤ ਜ਼ਿਆਦਾ ਸਵਾਦਿਸ਼ਟ ਬਣਦੀ ਹੈਗੀ ਆ। ਆਪਾਂ ਨੂੰ ਜ਼ਰੂਰ ਜੀ ਅੰਗੂਰਾਂ ਦੀ ਮਠਿਆਈ ਵੀ ਇਸ ਤਰ੍ਹਾਂ ਬਣਾਉਣੀ ਚਾਹੀਦੀ ਹੈ ਜਿਸ ਤਰ੍ਹਾਂ ਆਪਾਂ ਦੂਸਰੀਆਂ ਮਠਿਆਈਆਂ ਬਣਾਉਂਦੇ ਹੈਗੇ ਆ। ਤੇ ਬਹੁਤ ਵਧੀਆ ਇਹਦਾ ਟੇਸਟ ਵੀ ਹੁੰਦਾ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਹਾਂਜੀ, ਤੇ ਸੌਫਟ ਬਣੀ ਆ। ਦੇਖੋ ਜੀ, ਮੈਂ ਤੁਹਾਨੂੰ ਦਿਖਾਉਣੀ ਆ, ਇਹਦਾ ਟੈਕਸਚਰ ਵੀ ਬਹੁਤ ਵਧੀਆ, ਇਦਾਂ ਇਹ ਜੈਲੀ ਟਾਈਪ ਹੈਗੀ ਆ ਤੇ ਪਰ ਥੋੜੀ ਜਿਹੀ ਅਜੇ ਸੌਫਟ ਹੈਗੀ ਆ। ਪਰ ਤੁਸੀਂ ਜੀ ਜ਼ਰੂਰ ਇਹ ਦੋ ਤਿੰਨ ਵੀਕਾਂ ਬਹੁਤ ਵਧੀਆ ਰਹਿ ਜਾਂਦੀ, ਆਪਾਂ ਫਰਿੱਜ 'ਚ ਵੀ ਰੱਖ ਸਕਦੇ ਆ। ਤੇ ਜੇ ਜੀ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।